ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ 'ਚ। ਤੇ ਅੱਜ ਹੈਗਾ ਜੀ ਮੇਲੇ ਵਾਲਾ ਦਿਨ। ਅਸੀਂ ਜਾ ਰਹੇ ਸੀਗੇ ਮੇਲੇ ਤੇ, ਅਸੀਂ ਗਏ ਸੀਗੇ ਆਪਣੇ ਟਰੈਕਟਰ ਤੇ। ਤੇ ਲੇਟ ਬਹੁਤ ਹੋ ਗਏ ਸੀਗੇ ਅਸੀਂ, ਘਰੋਂ ਚੱਲੇ ਸੀਗੇ 11 ਵਜੇ। ਤੇ ਬਸ ਥੋੜ੍ਹੇ ਥੋੜ੍ਹੇ ਨਾ ਕੰਮ ਧੰਦਾ ਕਰਦੇ ਕਰਦੇ ਲੇਟ ਹੋ ਗਏ। 11 ਵਜੇ ਘਰੋਂ ਚੱਲੇ, ਸਾਰੇ ਤਿਆਰ ਹੋਏ ਹੌਲੀ ਹੌਲੀ। ਕੰਮ ਬਹੁਤ ਹੋ ਜਾਂਦੇ ਨੇ ਘਰੇ ਫਿਰ, ਮੱਝਾਂ ਮੁੱਝਾਂ ਨਵ੍ਹਾਉਣ ਦਾ ਸਾਰਾ ਨਿਬੇੜ ਕੇ ਗਏ ਸੀਗੇ ਅਸੀਂ। ਤੇ ਇਹ ਆਪਾਂ ਥੋੜ੍ਹੀ ਜਿਹੀ ਰਾਹ 'ਚ ਵੀਡੀਓ ਬਣਾਈ। ਤੇ ਮੇਲੇ 'ਚ ਆਪਾਂ ਵੀਡੀਓ ਥੋੜ੍ਹੀ ਜਿਹੀ ਘੱਟ ਹੀ ਬਣਾਈ, ਕਿਉਂਕਿ ਫੋਨ ਡਰ ਰਹਿੰਦਾ ਗਾ ਵੀ ਫੋਨ ਕੋਈ ਹੈ ਨਾ ਕੋਈ ਵਾਰੀ ਖੋਹ ਕੇ ਵਗ ਜਾਂਦਾ ਗਾ। ਉੱਥੇ ਬੋਲੀ ਜਾ ਰਹੇ ਸੀਗੇ ਵੀ ਆਪਣੇ ਫੋਨਾਂ ਦਾ ਧਿਆਨ ਰੱਖੋ ਨਾ, ਬੈਗਾਂ ਦਾ, ਤਾਂ ਕਰਕੇ ਵੀਡੀਓ ਆਪਾਂ ਥੋੜ੍ਹੀ ਬਣਾਈ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਫਫੜੇ ਭਾਈਕੇ ਮੇਲੇ 'ਚ। ਇਹ ਪਿੰਡ ਆਪਣੇ ਬਿਲਕੁਲ ਨਾਲ ਹੈਗਾ, ਇਹ ਭਾਈਕਿਆਂ ਦਾ ਪਿੰਡ ਆ, ਇਹ ਆਪਣਾ ਹੀ ਪਿੰਡ ਹੈਗਾ, ਜਿਵੇਂ ਸਾਡਾ ਪਿੱਛਾ ਆਪਾਂ ਕਹਿ ਦਿੰਦੇ ਹੈਗੇ, ਇਹ ਪਿਛਲਾ ਪਿੰਡ ਹੈਗਾ, ਇੱਥੇ ਸਾਡਾ ਪਿੱਛਾ ਹੈਗਾ। ਪਹਿਲਾਂ ਵੱਡ ਵਡੇਰੇ ਸਾਡੇ ਇੱਥੇ ਹੀ ਰਹਿੰਦੇ ਹੁੰਦੇ ਸੀ। ਤੇ ਭਾਈ ਬਹਿਲੋ ਬਾਬਾ ਜੀ ਨੂੰ ਮੰਨਦੇ ਆਂਗੇ ਅਸੀਂ। ਸਾਡਾ ਵਿਆਹ ਦਾ ਵੀ ਜਿਵੇਂ ਪੁੱਤ ਹੋਵੇ, ਵਿਆਹ ਹੋਵੇ, ਗੰਢ ਜੋੜਾ ਇੱਥੇ ਲਹਿੰਦਾ ਗਾ, ਭੇਲੀ ਚੜ੍ਹਦੀ ਹੈਗੀ। ਤੇ ਇੱਥੇ ਅਸੀਂ ਪਹੁੰਚ ਗਏ ਸੀਗੇ। ਇੱਥੇ ਆਪਣਾ ਜੋਤ ਪਹਿਲਾਂ ਹੀ ਪਹੁੰਚਿਆ ਹੋਇਆ ਸੀ ਮੇਲੇ 'ਚ, ਫਿਰ ਉਹ ਸਾਡੇ ਕੋਲੇ ਆ ਗਿਆ ਸੀਗਾ, ਉਹ ਤਾਂ ਸਵੇਰ ਦੇ ਗਿਆ ਹੋਇਆ ਸੀ। ਦੇਖੋ ਜੀ ਮੇਲਾ ਬਹੁਤ ਇਕੱਠ ਹੁੰਦਾ ਹੈ, ਅੱਗੇ ਜਾ ਕੇ ਤਾਂ ਬਹੁਤ ਭੀੜ ਸੀਗੀ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ ਹੈ ਨਾ, ਭੀੜ 'ਚ ਫਿਰ ਨਹੀਂ ਲੋਟ ਨਹੀਂ ਆਉਂਦਾ ਹੈਗਾ, ਡਰ ਰਹਿੰਦਾ ਫੋਨ ਦਾ।
ਸਮਾਂ ਬਣ ਜਾਏ, ਮੈਂ ਤੇਰੇ ਚਰਨਾਂ ਦੇ ਵਿੱਚ ਲੱਗ ਜਾਵਾਂ। ਭਾਈ ਸਾਹਿਬ ਦੀ ਇਹ ਅਰਦਾਸ ਸੀ। ਇਹਨੂੰ ਕਹਿੰਦੇ ਨੇ, ਸੇਵਕ ਕੀ ਅਰਦਾਸ ਪਿਆਰੇ, ਜਬ ਜੀਵਾ ਪ੍ਰਭ ਚਰਨ ਤੁਮਾਰੇ। ਤੇਰੇ ਚਰਨਾਂ ਦੇ ਵਿੱਚ ਮੇਰਾ ਮਨ ਹਿਰਦਾ ਜੁੜ ਜਾਏ, ਤੇਰੇ ਚਰਨਾਂ ਵਿੱਚ ਮੈਂ ਜਿਹੜਾ ਹੈ, ਉਹ ਮੈਂ ਆਪਣਾ ਜਿਹੜਾ ਤਨ ਤੇ ਮਨ ਹੈ ਰੱਖ ਦੇਵਾਂ। ਮਹਾਰਾਜ ਦੇ ਬਚਨ, ਨਾਨਕ ਦਾਸ ਮੁਖ ਤੇ ਜੋ ਬੋਲੇ।
ਮਾੜਾ ਫੜੀ ਯਾਰ, ਮਾੜਾ ਜਿਹਾ ਕਰੇ।
ਮਾਲਕ ਲੱਖਾਂ ਤਾਣੇ ਤਨ ਦਾ, ਲੱਖਾਂ ਤਾਣੇ ਤਨ ਦਾ। ਨੀਂਦ ਭੁੱਲੇ ਦਾ, ਹੋ ਕਰ ਨੀਂਦ ਭੁੱਲੇ ਦਾ, ਤਿੰਨੇ ਲੋਕਾਂ ਪਾਣੀ ਭਰਦੇ, ਤਿੰਨੇ ਲੋਕਾਂ ਪਾਣੀ ਭਰਦੇ, ਤੀਰਥ ਬਣ ਜਾਂਦੇ ਐ, ਜਿੱਥੇ ਸਭ ਚਰਨ ਹੈ ਧਰਦੇ, ਸਭ ਚਰਨ ਹੈ ਧਰਦੇ, ਤੀਰਥ ਬਣ ਜਾਂਦੇ ਐ, ਜਿੱਥੇ ਸਭ ਚਰਨ ਹੈ ਧਰਦੇ।
ਲਓ ਜੀ, ਇੱਥੇ ਹੋ ਗਿਆ ਸੀਗਾ 4 ਕੁ ਵਜੇ ਦਾ ਟਾਈਮ, ਆਪਾਂ 3:30 ਵਜੇ ਵਾਪਸ ਆ ਗਏ ਸੀਗੇ। ਤੇ ਦੀਵਾਨ 'ਚ, ਹਾਲ 'ਚ ਬੈਠੇ ਰਹੇ ਅਸੀਂ ਘੰਟਾ, ਘੰਟਾ ਡੇਢ ਘੰਟਾ, ਦਮ ਦੁਮ ਲੈ ਕੇ, ਲੰਗਰ ਪਾਣੀ ਛਕ ਕੇ ਫਿਰ ਅਸੀਂ ਆ ਗਏ ਸੀਗੇ ਵਾਪਸ। ਤੇ ਇੱਥੇ ਮੈਂ ਵੀਡੀਓ ਬਣਾਈ ਸੀਗੀ ਵੈਸੇ ਆਪਣੀ ਆਵਾਜ਼ ਬੋਲ ਕੇ, ਪਰ ਫਿਰ ਵਿੱਚ ਰੌਲਾ ਜਿਹਾ ਪਾਈ ਜਾਂਦੇ ਸੀਗੇ, ਤਾਂ ਕਰਕੇ ਮੈਂ ਵੋਇਸ ਰਿਕਾਰਡਿੰਗ ਕਰਤੀ। ਇਹ ਆਪਾਂ ਸਮਾਨ ਲਏ ਸੀਗੇ ਬਸ, ਸ਼ੋਪਿੰਗ ਥੋੜ੍ਹੀ ਜਿਹੀ, ਹੋਰ ਮੇਲਿਆਂ 'ਤੇ ਲੈਣ ਵਾਸਤੇ ਤਾਂ ਕੀ ਹੁੰਦਾ ਹੈ ਨਾ, ਹੁਣ ਬੱਚੇ ਸਿਆਣੇ ਹੋ ਗਏ। ਤੇ ਲਏ ਸੀਗੇ ਆਪਾਂ ਬਿਸਕੁਟ ਭੁਜੀਆ ਪਾਉਣ ਵਾਸਤੇ, ਬਹੁਤ ਵਧੀਆ ਚੀਜ਼ ਸੀਗੀ ਉੱਥੇ, ਬਿਲਕੁਲ ਮਜ਼ਬੂਤ ਡੱਬੀਆਂ ਨੇਗੀਆਂ। ਇਹ ਆਇਆ ਸੀਗਾ, ਇਹ 100 ਰੁਪਏ ਦਾ ਆਇਆ ਹੈਗਾ। ਤੇ ਇੱਕ ਇਹ ਸੈੱਟ ਲਿਆਏ ਸੀ ਆਪਾਂ ਮੈਗੀ ਵਾਲੇ ਚਮਚਿਆਂ ਦਾ। ਹਰਮਨ ਕਿੱਦੇ ਦੀ ਕਰਦੀ ਸੀ ਮੈਗੀ ਵਾਲੇ ਚਮਚੇ ਲੈਣੇ ਆ। ਬਸ ਇੰਨੇ ਕੁ ਆਪਾਂ ਸ਼ੋਪਿੰਗ ਕੀਤੀ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ ਪਲੀਜ਼। ਧੰਨਵਾਦ ਜੀ।